ਤੁਹਾਡੇ ਹੱਥ ਦਿੱਤੀ ਹੈ, ਤੁਹਾਡੇ ਨਾਲ ਧੀ ਦਾ ਵਿਆਹ ਕੀਤਾ ਹੈ। ਸੋ ਇਸ ਰਿਸ਼ਤੇ ਦੀ ਲਾਜ ਰੱਖਣੀ ਹੈ, ਆਪਣੇ ਸਾਥੀ ਦੇ ਪ੍ਰਤੀ ਵਫਾਦਾਰ ਰਹਿਣਾ ਹੈ, ਦੋਵਾਂ ਨੇ ਮਿਲ ਜੁਲ ਕੇ ਰਹਿਣਾ ਹੈ, ਇੱਕ ਦੂਜੇ ਦਾ ਵਿਸ਼ਵਾਸ ਜਿੱਤ ਕੇ ਰੱਖਣਾ ਹੈ। ਦੂਸਰੀ ਬੇਨਤੀ ਬੀਬਾ ਜਸਪ੍ਰੀਤ ਕੌਰ ਨੂੰ ਹੈ, ਪੇਕੇ ਘਰ ਵਿੱਚ ਖੁੱਲ੍ਹਾ ਖਾਣਾ ਪਹਿਨਣਾ, ਮਰਜ਼ੀ ਦਾ ਹੰਢਾਉਣਾ, ਪਰ ਸਹੁਰੇ ਘਰ ਵਿੱਚ ਕੁਝ ਮਰਿਆਦਾਵਾਂ ਹੁੰਦੀਆਂ ਹਨ। ਸਹੁਰੇ ਘਰ ਦੀ ਕੋਈ ਮਰਿਆਦਾ ਹੁੰਦੀ ਹੈ, ਉੱਥੋਂ ਦਾ ਰੀਤੀ ਰਿਵਾਜ ਧਰਮ ਦੇ ਮੁਤਾਬਕ ਆਪਣੇ ਆਪ ਨੂੰ ਸਹੁਰੇ ਘਰ ਵਿੱਚ ਜਾ ਕੇ ਢਾਲਣ ਦੀ ਕੋਸ਼ਿਸ਼ ਕਰਨੀ ਹੈ। ਵੱਡਿਆਂ ਦਾ ਸਤਿਕਾਰ ਕਰਨਾ ਹੈ, ਸੱਸ ਸਹੁਰੇ ਨੂੰ ਮਾਂ ਪਿਓ ਸਮਝਣਾ ਨਹੀਂ, ਅੱਜ ਤੋਂ ਬਾਅਦ ਮਾਂ ਪਿਓ ਹੀ ਹਨ, ਕਿਉਂਕਿ ਸੱਸ ਸਹੁਰਾ ਭਾਵੇਂ ਲੜਕੇ ਦੇ ਹਨ ਤੇ ਭਾਵੇਂ ਲੜਕੀ ਦੇ ਹਨ, ਬਰਾਬਰ ਦਾ ਦਰਜਾ ਦੇਣਾ। ਕਾਕਾ ਜੀ ਨੂੰ ਬੇਨਤੀ ਹੈ, ਤੁਸੀਂ ਵੀ ਆਪਣੇ ਸੱਸ ਸਹੁਰੇ ਨੂੰ ਆਪਣੇ ਮਾਤਾ ਪਿਤਾ ਜਾਣ ਕੇ ਉਹਨਾਂ ਦੀ ਸੇਵਾ ਕਰਨੀ ਹੈ, ਇੱਜ਼ਤ ਕਰਨੀ ਹੈ। ਬੀਬਾ ਜੀ ਨੂੰ ਬੇਨਤੀ ਹੈ, ਤੁਸੀਂ ਵੀ ਇਸੇ ਤਰ੍ਹਾਂ ਕਰਨਾ ਹੈ। ਸਹੁਰੇ ਘਰ ਵਿੱਚ ਵੱਡਿਆਂ ਦਾ ਸਤਿਕਾਰ ਕਰਨਾ ਹੈ, ਦਿਓਰ, ਜੇਠ, ਨਨਾਣਾਂ ਜੋ ਵੀ ਰਿਸ਼ਤੇਦਾਰ ਹਨ, ਸਾਰਿਆਂ ਦਾ ਸਤਿਕਾਰ ਕਰਨਾ ਹੈ। ਸਹੁਰੇ ਘਰ ਦੀ ਕਦੇ ਬੁਰਿਆਈ ਨਹੀਂ ਪੇਕੇ ਘਰ ਕਰਨੀ ਆ ਕੇ, ਔਰ ਪੇਕੇ ਘਰ ਦੀ ਵਡਿਆਈ ਕਦੇ ਸਹੁਰੇ ਘਰ ਜਾ ਕੇ ਨਹੀਂ ਮਾਰਨੀ। ਛੋਟੀਆਂ ਮੋਟੀਆਂ ਜ਼ਿੰਦਗੀ 'ਚ ਗੱਲਾਂ ਹੁੰਦੀਆਂ ਨੇ, ਦੁੱਖ ਸੁੱਖ ਆਉਂਦੇ ਹਨ। ਅੱਜ ਕੱਲ੍ਹ ਜੋ ਹੈ ਸਮਾਂ ਬੜਾ ਨਾਜ਼ੁਕ ਚੱਲ ਰਿਹਾ ਹੈ। ਸਹੁਰੇ ਘਰ ਵਿੱਚ ਮਾੜੀ ਜਿਹੀ ਗੱਲ ਹੁੰਦੀ ਹੈ, ਧੀਆਂ ਚੁੱਕ ਕੇ ਫੋਨ ਉਸੇ ਵੇਲੇ ਫੋਨ ਕਰਨ ਲੱਗ ਜਾਂਦੀਆਂ ਨੇ ਪੇਕੇ। ਉਹ ਜੇ ਮਾੜੀ ਜਿਹੀ ਗੱਲ ਹੁੰਦੀ, ਉਹ ਵੱਧਦੀ ਵੱਧਦੀ ਵੱਧ ਜਾਂਦੀ ਹੈ। ਸੋ ਇਸ ਵਾਸਤੇ ਬੇਨਤੀ ਹੈ ਕਿ ਛੋਟੀਆਂ ਮੋਟੀਆਂ ਗੱਲਾਂ ਜੋ ਹੋ ਜਾਣ ਘਰ ਦੇ ਵਿੱਚ, ਉਹਨੂੰ ਇਗਨੋਰ ਕਰਨਾ ਹੈ, ਉਛਾਲਣਾ ਨਹੀਂ ਹੈ, ਉਹਨੂੰ ਖਤਮ ਕਰ ਦੇਣਾ, ਕਿਉਂਕਿ ਸਹੁਰਾ ਪਰਿਵਾਰ ਹੀ ਅੱਜ ਤੋਂ ਬਾਅਦ ਤੇਰਾ ਅਸਲ ਘਰ ਹੈ। ਕਦੇ ਵੀ ਕਿਸੇ ਨਾਲ ਈਰਖਾ ਦਵੈਤ ਨਹੀਂ ਕਰਨੀ ਹੈ। ਮਾਤਾ ਪਿਤਾ ਦੇ ਮਾਨ ਸਤਿਕਾਰ ਕਰਨਾ ਹੈ ਸੱਸ ਸਹੁਰੇ ਦਾ। ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਆਪਣੀ ਧੀ ਦਾ ਵਿਆਹ ਕੀਤਾ ਨਾ ਤੀਜੇ ਪਾਤਸ਼ਾਹ ਨੇ, ਤੇ ਬੀਬੀ ਭਾਨੀ ਜੀ ਕਹਿੰਦੇ, "ਪਿਤਾ ਜੀ, ਮੈਨੂੰ ਕੀ ਦਾਜ ਦਿਓਗੇ?" ਸਾਰੇ ਪਿਤਾ ਦਾਜ ਦਿੰਦੇ ਨੇ ਧੀਆਂ ਨੂੰ, ਮਹਾਰਾਜ, ਪਿਤਾ ਜੀ, ਬੀਬੀ ਭਾਨੀ ਕਹਿੰਦੀ, "ਮਹਾਰਾਜ, ਮੈਨੂੰ ਕੀ ਦਾਜ ਦੇ ਰਹੇ ਹੋ?" ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਕਾਗਜ਼ ਲਿਆ, ਕਲਮ ਲਈ, ਕਾਗਜ਼ ਕਲਮ ਦੇ ਨਾਲ ਕਾਗਜ਼ ਤੇ ਮਹਾਰਾਜ ਨੇ ਤਿੰਨ ਭੱਬੇ ਲਿਖ ਕੇ ਨਾ, ਪਹਿਲਾਂ ਇੱਕ ਭੱਬਾ ਲਿਖ ਕੇ ਝੋਲੀ 'ਚ ਪਾਇਆ, ਫਿਰ ਦੂਜਾ ਭੱਬਾ ਲਿਖ ਕੇ ਪਾਤਾ, ਫਿਰ ਤੀਜਾ ਭੱਬਾ ਲਿਖ ਕੇ ਕਾਗਜ਼ ਨਾਲ ਤਿੰਨ ਭੱਬੇ ਝੋਲੀ 'ਚ ਪਾਏ। ਕਹਿੰਦੇ, ਪਿਤਾ ਜੀ, ਇਹ ਕੈਸਾ ਦਾਜ ਹੈ? ਹੱਸਣ ਲੱਗ ਗਏ ਬੀਬੀ ਭਾਨੀ ਜੀ। ਮਹਾਰਾਜ ਕਹਿੰਦੇ, ਧੀਏ, ਇਹ ਇਕੱਲਾ ਤੈਨੂੰ ਨਹੀਂ, ਸਾਰੇ ਸੰਸਾਰ ਦੀਆਂ ਧੀਆਂ ਨੂੰ ਦਾਜ ਦਿੱਤਾ ਮੈਂ। ਇਹ ਕੈਸਾ ਦਾਜ ਹੈ ਮਹਾਰਾਜ? ਮਹਾਰਾਜ ਕਹਿੰਦੇ, ਪਹਿਲਾ ਭੱਬਾ ਜਿਹੜਾ ਹੈ, ਇਹਦਾ ਮਤਲਬ ਇਹ ਹੈ ਵੀ ਸਹੁਰੇ ਘਰ ਵਿੱਚ ਜਦੋਂ ਕਦੇ ਗਲਤੀ ਹੋ ਜਾਏ ਨਾ ਬੰਦੇ ਤੋਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀਆਂ ਹੁੰਦੀਆਂ ਨੇ। ਜੇ ਇਨਸਾਨ ਗਲਤੀਆਂ ਕਰਦਾ ਹੈ, ਮਹਾਰਾਜ ਕਹਿੰਦੇ, ਧੀਏ, ਜੇ ਸਹੁਰੇ ਘਰ ਵਿੱਚ ਕਦੇ ਗਲਤੀ ਹੋ ਜਾਏ ਨਾ, ਅੱਗੋਂ ਇਹ ਨਹੀਂ ਕਹਿਣਾ ਕਿ ਮੇਰੇ ਤੋਂ ਹੋਈ ਨਹੀਂ। ਹੱਥ ਜੋੜ ਕੇ ਕਹਿਣਾ, ਭਾਈ ਵੱਡੇ ਹੋ ਤੁਸੀਂ ਮੇਰੇ, ਜੇ ਗਲਤੀ ਹੋ ਗਈ ਹੈ, ਮੇਰੇ ਤੋਂ ਭੁੱਲ ਹੋ ਗਈ ਹੈ। ਆਖੋ ਸਤਨਾਮ। ਪਹਿਲਾ ਭੱਬਾ, ਮੇਰੇ ਤੋਂ ਭੁੱਲ ਹੋ ਗਈ। ਇਹ ਭੱਬੇ ਦੀ ਡੈਫੀਨੇਸ਼ਨ ਹੈ ਪਹਿਲਾ ਭੱਬਾ। ਮਹਾਰਾਜ ਜੀ, ਦੂਜਾ ਭੱਬਾ? ਮਹਾਰਾਜ ਕਹਿੰਦੇ, ਧੀਏ, ਦੂਸਰਾ ਭੱਬਾ ਹੈ, ਜੇ ਕੋਈ ਤੇਰਾ ਮਾੜਾ ਵੀ ਕਰ ਜੇ ਨਾ ਉੱਥੇ, ਕੋਈ ਰਿਸ਼ਤੇਦਾਰ ਭੈਣ ਭਰਾ ਤੇਰਾ ਮਾੜਾ ਕਰ ਜਾਏ, ਤੂੰ ਅੱਗੋਂ ਉਹਦਾ ਬਰਾਬਰ ਮਾੜਾ ਨਹੀਂ ਕਰਨਾ ਉੱਠ ਕੇ। ਤੂੰ ਕਹਿਣਾ, ਸੱਚੇ ਪਾਤਸ਼ਾਹ, ਇਹਦਾ ਭਲਾ ਕਰੀਂ। ਆਖੋ ਸਤਨਾਮ। ਇਹ ਦੂਸਰਾ ਭੱਬਾ ਹੈ, ਇਹ ਚੇਤੇ ਰੱਖੀਂ। ਤੇ ਮਹਾਰਾਜ ਕਹਿੰਦੇ, ਤੀਜਾ ਭੱਬਾ ਜਿਹੜਾ ਸਭ ਤੋਂ ਜ਼ਰੂਰੀ ਹੈ, ਮਹਾਰਾਜ ਕਹਿੰਦੇ, ਜ਼ਿੰਦਗੀ ਵਿੱਚ ਸੁੱਖ ਵੀ ਆਉਣਗੇ, ਦੁੱਖ ਵੀ ਆਉਣਗੇ, ਕਦੇ ਰੱਬ ਨੂੰ ਧੀਏ ਤਾਅਨਾ ਨਾ ਮਾਰੀਂ। ਤੀਜਾ ਭੱਬਾ ਹੈ ਕਹਿਣਾ, ਮਾਲਕਾ, ਜੇ ਦੁੱਖ ਆਇਆ ਤੇ ਤੇਰਾ ਭਾਣਾ ਹੈ। ਆਖੋ ਸਤਨਾਮ। ਇਹ ਤਿੰਨ ਭੱਬੇ ਜਿਹੜੀ ਧੀ ਪੱਲੇ ਬੰਨ੍ਹ ਕੇ ਜਾਏਗੀ ਨਾ, ਮਹਾਰਾਜ ਕਹਿੰਦੇ, ਉਹ ਧੀ ਕਦੇ ਵੀ ਦੁਖੀ ਨਹੀਂ ਹੋਣੀ, ਉਹ ਸੁਖੀ ਵਸੇਗੀ। ਕਿਉਂਕਿ ਜਿਹੜੀ ਜ਼ਬਾਨ ਹੁੰਦੀ ਹੈ ਨਾ, ਜ਼ਬਾਨ, ਇਹ ਜ਼ਬਾਨ ਤੇ ਕਹਿੰਦੇ ਨੇ ਰੋਟੀ ਤੇ ਘੀ ਤੇ ਜ਼ਬਾਨ ਤੇ ਜੀ ਲੱਗ ਜੇ ਨਾ, ਫਿਰ ਗੱਲ ਬਣ ਜਾਂਦੀ ਹੈ। ਹਰ ਇੱਕ ਦਾ ਸਤਿਕਾਰ ਕਰਨਾ ਹੈ, ਮਿੱਠਾ ਬੋਲਣਾ ਹੈ। ਅੱਜ ਕੱਲ੍ਹ ਵੇਖਿਆ ਵੀ ਕਹਿੰਦੇ ਨੇ ਵੱਸ ਵਿੱਚ ਕਰਨਾ ਘਰ ਵਾਲੇ ਨੂੰ, ਕਿਤੇ ਧਾਗੇ ਦੇ ਵੀ ਚੱਕਰਾਂ 'ਚ ਲੋਕ ਪੈ ਜਾਂਦੇ ਨੇ। ਮਹਾਰਾਜ ਕਹਿੰਦੇ, ਭਾਈ ਤੂੰ ਘਰ ਵਾਲੇ ਨੂੰ ਤਾਂ ਕੀ, ਸਾਰੇ ਸੰਸਾਰ ਨੂੰ ਵੱਸ ਵਿੱਚ, ਪਰਿਵਾਰ ਨੂੰ ਵੱਸ ਵਿੱਚ ਕਰ ਸਕਦੀ ਹੈ ਧੀਏ। ਕਿਵੇਂ? ਮਹਾਰਾਜ ਕਹਿੰਦੇ, ਜੇ ਮਿੱਠਾ ਜ਼ਬਾਨ ਨਾਲ ਬੋਲੇਂਗੀ ਨਾ, ਜ਼ਬਾਨ ਦੀ ਮਿਠਾਸ ਹੋਏਗੀ ਤੇਰੀ। ਨਿਵਣ ਸਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੈ ਵੇਸ ਕਰ ਤਾਂ ਵਸ ਆਏ ਕੰਤ। ਮਹਾਰਾਜ ਕਹਿੰਦੇ, ਮਿੱਠਾ ਬੋਲ, ਸਾਰਾ ਪਰਿਵਾਰ ਹੀ ਤੇਰੇ ਵੱਸ 'ਚ ਰਹੇਗਾ। ਆਖੋ ਸਤਨਾਮ। ਸਾਰਾ ਪਰਿਵਾਰ ਤੇਰੀ ਇੱਜ਼ਤ ਕਰੇਗਾ, ਮਾਣ ਦੇਵੇਗਾ ਵੀ ਬੜੀ ਸਿਆਣੀ ਧੀ ਆਈ ਹੈ। ਜਿਹੜੀ ਧੀ ਚੰਗੇ ਗੁਣ ਲੈ ਕੇ ਜਾਂਦੀ ਹੈ ਇਸ ਪੇਕੇ ਘਰ ਚੋਂ, ਉਹ ਆਪਣੀ ਵੀ ਇੱਜ਼ਤ ਵਧਾਉਂਦੀ ਹੈ, ਮਾਂ ਪਿਓ ਦੀ ਵੀ ਵਧਦੀ ਹੈ ਵੀ ਫਲਾਣੇ ਦੀ ਧੀ ਆਈ ਹੈ, ਤੇ ਮਾਂ ਪਿਓ ਦੀ ਵੀ ਵਧਦੀ, ਪਿੰਡ ਦੀ ਵੀ ਵਧਦੀ ਵੀ ਫਲਾਣੇ ਪਿੰਡ ਦੀ ਧੀ ਹੈ। ਆਖੋ ਸਤਨਾਮ। ਇਸ ਕਰਕੇ ਅੱਜ ਵੇਖਿਆ ਬਹੁਤੇ ਲੋਕ ਕਾਰ ਤੇ ਦੇ ਰਹੇ ਨੇ ਧੀ ਨੂੰ, ਕਾਰ ਦੇਣ ਦੀ ਬੜੀ ਲੋਕਾਂ ਨੂੰ ਚਾਹਨਾ ਹੈ, ਪਰ ਸੰਸਕਾਰ ਧੀ ਨੂੰ ਕੋਈ ਨਹੀਂ ਦਿੰਦਾ।
ਕਾਰ ਵਾਲੀ ਧੀ ਸੁਖੀ ਵਸੇ ਨਾ ਵਸੇ ਕਹਿ ਨਹੀਂ ਸਕਦੇ, ਪਰ ਜਿਹੜੀ ਧੀ ਨੂੰ ਸੰਸਕਾਰ ਚੰਗੇ ਮਿਲ ਗਏ ਨੇ, ਉਹ ਧੀ 100% ਵਸਣੀ ਹੈ। ਆਖੋ ਸਤਨਾਮ। ਇਸ ਕਰਕੇ ਭਾਈ ਇਹ ਪਰਿਵਾਰ ਸਾਰਾ ਗੁਰਮੁਖ ਹੈ, ਬਾਕੀ ਬਰਾਤੀ ਸੱਜਣਾ ਤੋਂ ਪਤਾ ਵੇਖਣ ਤੋਂ ਲੱਗ ਰਿਹਾ ਵੀ ਗੁਰਮੁਖ ਪਰਿਵਾਰ ਨੇ ਸਾਰੇ। ਤਾਂ ਬਹੁਤ ਬਹੁਤ ਧੰਨਵਾਦ। ਬੱਚਿਆਂ ਨੂੰ ਬੇਨਤੀ ਭਾਈ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਹੈ। ਕਦੇ ਵੀ ਧਾਗੇ ਤਵੀਤਾਂ ਦੇ ਚੱਕਰਾਂ 'ਚ, ਸਿਆਣਿਆਂ ਦੇ ਚੱਕਰਾਂ 'ਚ ਨਹੀਂ ਪੈਣਾ, ਕਿਉਂਕਿ ਆਨੰਦ ਕਾਰਜ ਤੁਹਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਹੋਏ ਨੇ। ਬੱਚਿਆਂ ਨੂੰ ਬੇਨਤੀ ਹੈ, ਤੁਹਾਡੇ ਮਾਂ ਪਿਓ ਨੇ ਬੜੀ ਰੀਝ ਨਾਲ ਤੁਹਾਡਾ ਵਿਆਹ ਕੀਤਾ ਹੈ, ਤੁਹਾਨੂੰ ਪਾਲਿਆ, ਪੜ੍ਹਾਇਆ, ਲਿਖਾਇਆ ਹੈ ਤੇ ਮਾਂ ਪਿਓ ਦੀ ਇੱਜ਼ਤ ਕਰਨੀ। ਤੁਸੀਂ ਜ਼ਿੰਦਗੀ 'ਚ ਕਦੇ ਵੀ ਕੋਈ ਕੰਮ ਕਰਨਾ ਹੈ, ਕਦੇ ਵੀ ਕੋਈ ਫੈਸਲਾ ਲੈਣਾ ਹੈ, ਮਾਂ ਪਿਓ ਨੂੰ ਵਿੱਚ ਬਿਠਾ ਕੇ ਫੈਸਲਾ ਲੈਣਾ ਹੈ। ਕਾਕਾ ਜਸਪ੍ਰੀਤ, ਗੁਰਪ੍ਰੀਤ ਸਿੰਘ ਤੇ ਬੀਬਾ ਜਸਪ੍ਰੀਤ ਕੌਰ, ਤੁਹਾਨੂੰ ਇਹ ਬੇਨਤੀ ਹੈ, ਕਦੇ ਵੀ ਜ਼ਿੰਦਗੀ 'ਚ ਕੋਈ ਫੈਸਲਾ ਲੈਣਾ, ਮਾਂ ਪਿਓ ਤੋਂ ਪੁੱਛੇ ਬਿਨਾਂ ਨਹੀਂ ਲੈਣਾ। ਮਾਂ ਪਿਓ ਨੂੰ ਵਿੱਚ ਬਿਠਾ ਕੇ ਇੱਜ਼ਤ ਨਾਲ ਮਾਂ ਪਿਓ ਨੂੰ ਪੁੱਛਣਾ, ਬਾਪੂ ਜੀ, ਮਾਤਾ ਜੀ, ਕੰਮ ਕਰ ਲਈਏ ਆਪਾਂ, ਦੱਸੋ, ਸਲਾਹ ਦਿਓ। ਜਦੋਂ ਮਾਂ ਪਿਓ ਨੂੰ ਵਿੱਚ ਲੈ ਕੇ ਤੁਸੀਂ ਕੰਮ ਕਰੋਗੇ, ਤੁਹਾਡਾ ਕੋਈ ਵੀ ਕੰਮ ਨਿਫਲ ਨਹੀਂ ਹੋਏਗਾ। ਇਸ ਵਾਸਤੇ ਮਾਂ ਪਿਓ ਦਾ ਸਦਾ ਹੀ ਇੱਜ਼ਤ ਰੱਖਣੀ ਹੈ, ਮਾਂ ਪਿਓ ਨੂੰ ਪਹਿਲ ਦੇਣੀ, ਪਹਿਲ ਦੇ ਆਧਾਰ ਤੇ। ਸਭ ਤੋਂ ਪਹਿਲਾਂ ਮਾਂ ਪਿਓ ਦਾ ਸਤਿਕਾਰ ਕਰਨਾ, ਭਾਵੇਂ ਬੇਟੀ ਦੇ ਸਹੁਰੇ ਨੇ, ਭਾਵੇਂ ਕਾਕਾ ਜੀ ਦੇ ਸਹੁਰੇ ਨੇ, ਇਹਨਾਂ ਨੂੰ ਪੂਰਾ ਸਤਿਕਾਰ ਦੇ ਕੇ ਰੱਖਣਾ ਜ਼ਿੰਦਗੀ 'ਚ, ਤਾਂ ਹੀ ਜ਼ਿੰਦਗੀ ਦੇ ਸੁੱਖ ਮਿਲਦੇ ਨੇ। ਦੋਵਾਂ ਨੇ ਤੁਸੀਂ ਆਪਸ ਵਿੱਚ ਮਿਲ ਜੁਲ ਕੇ ਰਹਿਣਾ, ਕਿਉਂਕਿ ਦੋ ਖੰਭਾਂ ਤੋਂ ਬਿਨਾਂ ਪੰਛੀ ਉੱਡ ਨਹੀਂ ਸਕਦਾ। ਇਹ ਗ੍ਰਹਿਸਥ ਜੀਵਨ ਇਦਾਂ ਦਾ, ਅੱਜ ਤੁਸੀਂ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਰਹੇ ਹੋ। ਅੱਜ ਤੁਹਾਡੀ ਜ਼ਿੰਦਗੀ ਦਾ ਨਵਾਂ ਇਤਿਹਾਸ।